ਪਹਿਲਾਂ ਲਓ ਸਰੋਂ ਦਾ ਹੀ ਹੁੰਦਾ। ਤੇ ਲਓ ਜੀ, ਇਹ ਵੀ ਅੱਜ ਕੰਮ ਨਿਬੜਿਆ ਹਨਾ, ਤੇ ਰਹਿੰਦਾ ਰਹਿ ਜਾਣਾ ਸੀਗਾ, ਤੇ ਜੇ ਹਿੰਮਤ ਮਾਰੀ ਤੇ ਚਲੋ ਹੋ ਗਿਆ ਖੈਰ ਹਨਾ।
ਨਹੀਂ, ਕਿੱਦਾਂ ਬੰਦ ਹੋਈ? ਦੱਸੀ, ਦੱਸਿਆ ਡੈਡੀ ਨੂੰ?
ਦੱਸਾਂਗੇ ਬਾਅਦ ਚੋਂ।
ਕੀ ਹੋਇਆ ਮੰਮੀ?
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh Vlogs Boparai ਚੰਦ ਤੁਹਾਡਾ ਸਵਾਗਤ ਹੈ। YouTube family, ਕਿੱਦਾਂ ਸਾਰੇ ਠੀਕ ਠਾਕ ਹੋ? ਮੇਰੇ ਭੈਣ ਭਰਾ ਸਾਰਿਆਂ ਨੂੰ, ਦੇਸ਼ ਵਿਦੇਸ਼ ਜਿੰਨੇ ਵੀ ਸਾਡੇ ਭੈਣ ਭਰਾ ਸਾਡੇ ਨਾਲ ਜੁੜੇ ਹੋਏ ਆ ਔਰ ਜਿਹੜੇ ਨਵੇਂ ਆ, ਪੁਰਾਣੇ, ਸਭ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤਹਿ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹਨਾ। ਸਾਡੇ ਬਲੌਗ ਦੇਖਦੇ, ਸਾਨੂੰ ਪਿਆਰ ਕਰਦੇ ਆ ਤੇ ਸਾਡੇ ਬਲੌਗਾਂ ਨੂੰ ਪਿਆਰ ਕਰਦੇ ਆ। ਤੇ ਅੱਜ ਹੋ ਗਈ ਤਰੀਕ ਜੀ ਇੱਕ ਅਕਤੂਬਰ ਤੇ ਸਾਲ ਦਾ ਦਸਵਾਂ ਮਹੀਨਾ ਸ਼ੁਰੂ ਹੋ ਗਿਆ ਆ। ਇੱਕ ਅਕਤੂਬਰ ਹੋ ਗਈ ਸ਼ੁਰੂ ਅੱਜ ਤੇ ਸਾਢੇ ਕੁ ਨੌ ਦਾ ਹੋ ਗਿਆ ਟਾਈਮ। ਤੇ ਜੋ ਦਿਨ ਕੀ ਅੱਜ? ਦਿਨ ਮੇਰੇ ਖਿਆਲ ਬੁੱਧਵਾਰ ਹੈ ਅੱਜ, ਤੇ ਕੱਲ੍ਹ ਵੀਰਵਾਰ ਦਾ ਦੁਸਹਿਰਾ ਆ। ਦੁਸਹਿਰਾ ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਭਰਿਆ ਆਵੇ ਸਾਰਿਆਂ ਲਈ ਹੈ ਨਾ, ਤੰਦਰੁਸਤੀਆਂ ਲੈ ਕੇ ਆਵੇ ਸਾਰਿਆਂ ਲਈ ਹੈ ਨਾ, ਤੇ ਸੱਚੇ ਪਾਤਸ਼ਾਹ ਨਾ ਚੰਗਾ ਦਿਨ ਲਿਆਵੇ ਤੇ ਖੁਸ਼ੀਆਂ ਲੈ ਕੇ ਆਵੇ ਸਾਰਿਆਂ ਲਈ। ਤੇ ਹੁਣ ਘਰ ਦੇ ਕੰਮ ਕਾਰ ਮੈਂ ਖਤਮ ਕਰਕੇ, ਤੇ ਜਦੋਂ ਖਤਮ ਵੀ ਖੈਰ ਕਿੱਥੇ ਹੋਏ, ਅੱਧੇ ਕੁ ਹੋਏ ਹਜੇ, ਅੱਧੇ ਕੁ ਮੈਂ ਛੱਡ ਆਈ ਆ, ਤੇ ਜਾ ਕੇ ਰੋਟੀ ਪਾਣੀ ਕਰਨਾ ਆ। ਤੇ ਦੇਖਦੇ ਮੈਂ ਕਿਹਾ ਕੀ ਕਰਦੇ ਖੂਹ ਤੇ ਪੇ ਪੁੱਤ ਹਨਾ, ਤੇ ਰਲ ਮਿਲ ਕੇ ਲੱਗੇ ਆ। ਤੇ ਅੱਜ ਛੁੱਟੀ ਸੀ ਗੁਰਲਾਲ ਹੁਣ, ਮੈਂ ਖਿਆਲ ਕੱਲ੍ਹ ਦੀ ਵੀ ਛੁੱਟੀ ਆ ਤੇ ਪਰਸੋਂ ਦੀ ਹੋ ਸਕਦੀ ਹੈ ਨਾ। ਤੇ ਆਹ ਹਫ਼ਤਾ ਲੱਗਦਾ ਛੁੱਟੀਆਂ ਦਾ ਹੀ ਸਾਰਾ ਹਨਾ, ਤੇ ਸ਼ਨੀਵਾਰ ਦੀ ਪਤਾ ਨਹੀਂ ਉਹ ਵੀ ਹੋ ਸਕਦੀ ਆ। ਤੇ ਚਲੋ ਖੈਰ, ਨਾਲੇ ਕੰਮ ਵਾਲਿਆਂ ਨੇ ਕੰਮ ਹੀ ਕਰਨਾ ਆ ਤੇ ਕਿਹੜਾ ਕਿਤੇ ਜਾਣਾ ਹੈ ਨਾ। ਚਲੋ ਖੈਰ, ਦੇਖਦੇ ਆ ਕੀ ਕੰਮ ਕਾਰ ਚੱਲਦੇ ਆ ਖੂਹ ਤੇ। ਤੇ ਧੁੱਪ ਵੀ ਵਾਹਵਾ ਹੋ ਜਾਂਦੀ ਆ। ਤੇ ਪਹਿਲਾਂ ਸਾਡੇ ਲਾਗੇ ਹੈ ਨਾ, ਜਿੱਦਾਂ ਕਹਿ ਲਓ ਵੀ ਕੱਲ੍ਹ ਦੁਪਹਿਰੇ ਡਾਕਟਰ ਸਾਹਿਬ ਦੇਖਿਆ ਸੱਪ, ਤੇ ਉਹ ਸੱਪ ਚਾਚੀ ਹੁਣਾਂ ਦੇ ਪੈਪ ਵਿੱਚ, ਉਹ ਪਹਿਲਾਂ ਸੱਪ ਦੇਖਦੇ ਰਹੇ ਵੀ ਨਿਕਲੂਗਾ ਨਿਕਲੂਗਾ, ਬਾਹਰ ਪਾਣੀ ਪੈਪ 'ਚ ਪਾਇਆ, ਭਰਿਆ ਪੈਪ, ਪਰ ਗੱਲ ਨਹੀਂ ਬਣੀ ਤੇ ਸੱਪ ਨਿਕਲਿਆ ਨਹੀਂ। ਤੇ ਚਲੋ ਖੈਰ, ਦਿਲ ਦਾ ਬੜਾ ਹੁੰਦਾ, ਪਰ ਦੁਪਹਿਰੇ ਦੇਖਿਆ ਬਹੁਤ ਪਲਿਆ ਸੀਗਾ। ਡਾਕਟਰ ਸਾਹਿਬ ਨੂੰ ਪਤਾ ਹੋਊਗਾ ਨਾ। ਨਹੀਂ ਤਾਂ ਮੈਂ ਲੇਟ ਹੋ ਗਈ, ਨਹੀਂ ਤਾਂ ਮੈਂ ਨਾਲ ਹੀ ਆ ਜਾਣਾ ਸੀਗਾ। ਦੇਖਦੇ ਰਹੇ ਵੀ ਹੁਣ ਸੱਪ ਬਾਹਰ ਆਊਗਾ ਪੈਪ ਚੋਂ, ਪਤਾ ਨਹੀਂ ਕਿਤੇ ਪੈਪ ਦੇ ਨਾਲ ਚੁੰਬੜਿਆ ਰਿਹਾ, ਕੀ ਚੱਕਰ ਪੈ ਗਿਆ ਕਿੱਦਾਂ ਪਤਾ ਨਹੀਂ, ਲੌਸਮੈਂਟ ਹੋਈ, ਸਮਝ ਨਹੀਂ ਲੱਗੀ। ਕੋਈ ਡੈਥ ਹੋਈ ਅੱਜ ਕਿਸੇ ਦੀ ਉੱਦਾਂ। ਤੇ ਅੱਛਾ, ਪੱਠਿਆਂ ਲਈ ਥਾਂ ਸਵਾਰਾ ਕੀਤਾ ਨਾ ਹੁਣ ਸਾਗ ਵਾਸਤੇ। ਠੀਕ ਆ, ਬੱਟਾਂ ਪਾਈਆਂ ਨਾ ਫਿਰ ਆਹ ਵਾਲੀਆਂ, ਕਿਆ ਬਾਤਾਂ ਵੀ। ਦੇਖੋ ਜੀ, ਗੁਰਲਾਲ ਨੇ ਤੇ ਜੋਤ ਨੇ ਆ ਕੇ ਬੱਟਾਂ ਪਾਈਆਂ ਵੇ ਪੁੱਤ ਸਾਰਿਆਂ ਨੇ ਹੈਨਾ।
ਬੱਟਾਂ ਵੀ ਪਈ ਆ ਇਹਨੂੰ ਹੱਲੇ ਵੀ।
ਤੇ ਪੱਠਿਆਂ ਲਈ ਥਾਂ ਸਵਾਰਾ ਚਾਹੀਦਾ ਆ।
ਤੂੰ ਬਣਾ ਵੀਡੀਓ ਬੀ ਉਹਨੂੰ ਬੀ ਚੁੱਕਣ ਦੇ ਨੂੰ, ਹੁਣ ਬੀ ਚੁੱਕਣ ਦੇ ਚੱਲ।
ਕੌਣ ਮੈਂ? ਤੇ ਪੱਠਿਆਂ ਲਈ ਥਾਂ ਸਵਾਰਾ ਚਾਹੀਦਾ ਆ ਚਟਾਲੇ ਵਾਸਤੇ ਹੈ ਨਾ।
ਬੀ ਰਹਿ ਜਾਣੇ ਆ
ਆਲੂ ਬੀਜਣਾ ਵੀ ਯਾਰ।
ਬਾਹਰ।
ਕੱਲ ਪਾਣੀ ਨਹੀਂ ਹੋਣਾ ਇੱਥੇ।
ਨਹੀਂ, ਸ਼ਲਗਮ ਮੂਲੀਆਂ ਲਾਉਣੀਆਂ, ਫਿਰ ਇਹਦੀਆਂ ਰਹਿ ਜਾਂਦੀਆਂ।
ਪਾਣੀ ਨਹੀਂ ਹੋਣਾ ਕੱਲ ਨੂੰ।
ਹਾਂ, ਪਾਣੀ ਮੋੜਨਾ ਨਾ।
ਆਹੋ।
ਅੱਛਾ, ਲਾ ਲਏ ਪੱਠੇ ਵੱਢ ਲਏ, ਵੈਰੀ ਗੁੱਡ ਵੈਰੀ ਗੁੱਡ। ਹੁਣ ਵਾਹਿਗੁਰੂ ਕਿਰਪਾ ਨਾਲ ਅਸੀਂ ਨਾ ਪਸ਼ੂਆਂ ਦਾ ਕੰਮ ਵਧਾਉਣਾ ਹੁਣ, ਹਨਾ। ਤੇ ਪੱਠੇ ਵੀ ਸੋਹਣੇ ਲੈ ਰਹੇ ਆ ਉੱਦਾਂ। ਅੱਛਾ, ਦਿੱਤਾ ਪੱਠਿਆਂ ਨੂੰ ਪਾਣੀ, ਠੀਕ ਹੈ ਜੀ। ਜਦੋਂ ਜ਼ਿਆਦਾ ਪੱਠੇ ਹੋਵੇ ਨਾ ਫਿਰ ਪੱਕੇ, ਫਿਰ ਪਸ਼ੂ ਦਾਣਾ ਖਾਂਦੇ ਵੀ ਹੈ ਨੀਗੇ। ਅੱਛਾ, ਔਰ ਉਹ ਹੁਣ ਰਹਿ ਗਿਆ ਬਾਉਣ ਵਾਲਾ ਪਰਲੀ ਸਾਈਡ ਹੈ ਨਾ, ਉਹ ਰਹਿ ਗਈ ਆ ਹੁਣ। ਉੱਥੇ ਉੱਥੇ ਆਲੂ ਬੀਜਣੇ ਆ ਹੁਣ।
ਦੇਖਦੇ ਆ ਸ਼ਾਇਦ।
ਅੱਛਾ, ਬੀਜ ਲਓ, ਚਲ ਹੋਣਗੇ ਹੀ। ਕਿੱਦਾਂ?
ਮੱਕੀ।
ਕੁਛ ਨਾ ਕੁਛ ਬੀਜੀ ਜਾਇਆ ਕਰੋ ਬਸ।
ਹੈਂ?
ਮੈਂ ਕਿਹਾ ਕੁਛ ਨਾ ਕੁਛ ਬੀਜੀ ਜਾਇਆ ਕਰੋ।
ਚਲੋ ਨਾਲੇ ਲਵਾ ਮੁੱਲੀਆਂ।
ਵੱਟਾਂ ਤੇ ਮੂਲੀਆਂ ਲਾ ਲਈਏ, ਐਡਵਾਂਸ ਮੂਲੀਆਂ ਖਾਵਾਂਗੇ। ਮੂਲੀਆਂ ਪੰਜਾਹ ਸੱਠ ਰੁਪਏ ਕਿਲੋ ਲੈ ਕੇ ਖਾਈ ਦੀਆਂ, ਘਰ ਦੀਆਂ ਮੂਲੀਆਂ ਮਲੂਮ ਨਹੀਂ ਹੁੰਦੀਆਂ। ਹਾਂਜੀ,
ਚੱਲ ਮੈਂ ਨਾ ਬਣਾ ਪੁੱਤ ਯਾਰ।
ਸਾਹ ਚੜਿਆ, ਸਾਹ ਚੜਿਆ ਜੱਟ ਨੂੰ।
ਅੰਦਰ ਵੀ ਆਇਆ।
ਕਈ ਵਾਹ ਵਾਹ ਕੇ ਸਵੇਰ ਦੀ। ਇਹ ਕੀ ਚੀਜ਼ ਆ?
ਆ ਗਿਆ।
ਇਹ ਖਾਦ। ਅੱਛਾ ਅੱਛਾ, ਖਾਦ ਪਹਿਲਾਂ ਛਿੱਟਾ ਦੇਣਾ ਖਾਦ ਦਾ, ਖਾਦ ਦਾ ਛਿੱਟਾ ਦੇ ਕੇ ਬਾਅਦ ਚ ਫਿਰ ਨਾ ਪਾਣੀ ਦੇਣਾ। ਤੇ ਆਹ ਦੇਖੋ, ਖਾਦ ਦਾ ਛਿੱਟਾ ਦੇ ਹੋਣ ਡਿਆ। ਪਾਣੀ ਦੇ ਕੇ ਤੇ ਫਿਰ ਛਿੱਟਾ ਫਿਰ ਨਾ ਕੇ ਉਹਦਾ ਫਿਰ ਪੱਠੇ ਬੀਜਣੇ ਨਾ। ਆਹ ਦੇਖੋ, ਇਹ ਸਾਰਾ ਦੋ ਕਿਆਰੇ ਵੱਡੇ ਆ ਤੇ ਇਹ 'ਚ ਪੱਠੇ ਬੀਜਾਂਗੇ ਤੇ ਪੱਠੇ ਰੱਖਾਂਗੇ ਖੁੱਲੇ, ਹਨਾ। ਜਦੋਂ ਪਸ਼ੂ ਰੱਖੇ ਆ ਤੇ ਫਿਰ ਗਿੱਲਾ ਸੁੱਕਾ ਤੇ ਨਾਲੇ ਚਾਹੀਦਾ ਚਾਹੀਦਾ ਨਾ। ਤਾਂ ਦੇਖੋ ਜਿੰਦਾ ਜਿੰਦਾ ਰੱਖਿਆ ਵੱਟਾਂ ਪਾਉਣ ਨੂੰ। ਡਾਕਟਰ ਸਾਹਿਬ ਨੇ ਆਪ ਹੀ ਬਣਾਇਆ ਜਿੰਦੇ ਨੂੰ, ਰੱਸੀ ਪਾ ਕੇ ਤੇ ਥੋੜਾ ਮਕੈਨਿਕ ਤੋਂ ਬਣਾ ਲਿਆਂਦਾ।
ਵੱਟੇ ਤੇ ਕਿੰਨੇ ਕਾ?
ਬਹੁਤ ਆ।
ਕੋਈ ਫੇਰ ਕੀ, ਟਾਈਮ ਟਾਈਮ ਦੀ ਗੱਲ, ਵਾਧੂ ਹੋ ਜਾਣੀ ਜਦੋਂ ਬੀਜੇ।
ਆ ਮੈਂ ਲੈ ਕੇ ਪੱਠੇ ਮੈਂ ਲੈ ਕੇ ਜਾਣੇ।
ਹੁਣ ਸਾਰਿਆਂ ਦੇ ਇਦਾਂ ਹੀ ਆ। ਨਾਲ ਚੱਲ ਖਲ ਖੁਲ ਪਾ ਕੇ ਟਾਈਮ ਪਾਸ ਕਰ ਲਿਆ ਕਰਾਂਗੇ।
ਕਾਲੇ। ਹਾਂ। ਪੱਠੇ ਮੈਂ ਲੈ ਕੇ ਜਾਣੇ ਘਰ ਨੂੰ।
ਅੱਛਾ, ਉਹ ਤਾਂ ਹਰੇ ਆ, ਪਾਣੀ ਦਿੱਤਾ ਹੈ ਨਾ।
ਹਾਂ।
ਵਾਹਿਗੁਰੂ ਵਾਹਿਗੁਰੂ। ਧੁੱਪ
ਇਹ ਚ ਨਾ ਘਾਹ ਹੈਗਾ, ਇਹ ਚ ਮਹੀਨਾ।
ਧੁੱਪ ਹੋ ਜਾਣੀ ਬਾਅਦ ਚੋਂ।
ਉਹ ਉਧਰ ਉਹ ਘਾਹ ਆ ਉਧਰ।
ਹੂੰ
ਇਹ ਚ ਨਾ ਘਾਹ ਆ ਨੇ।
ਹਾਂ ਹਾਂਜੀ, ਭੈਣ ਕਹਿੰਦੇ ਸਾਡਾ ਨਾਂ ਨਹੀਂ ਲਿਆ, ਪੰਜਾਬੀ ਜੀਵਨ ਚੱਲਣ ਵਾਲੇ।
ਆ ਚੱਕ ਵਿੱਚ ਲਫਾਫੇ ਇੱਧਰ ਆ ਬੀਨ ਚਮੜਾ ਚੱਕ ਵਿੱਚ ਲਫਾਫੇ ਤੋਂ।
ਕਿੱਦਾਂ?
ਚੱਕ ਵਿੱਚ ਲਫਾਫੇ ਬੀਨ ਚਮੜਾ ਲਫਾਫਿਆਂ 'ਚ।
ਘਾਹ ਆ ਲਫਾਫੇ।
ਲਫਾਫੇ।
ਭਰਾਵਾ, ਉਹ ਵੀ ਜਲਦੀ ਲਾ, ਇਹ ਤਾਂ ਵੱਟਾਂ ਤੇ ਚੱਲੀਏ।
ਅੱਛਾ ਅੱਛਾ, ਜੋਤ ਲਿਆ ਫਿਰ, ਆਹ ਮੂਲੀਆਂ ਸ਼ਲਗਮਾਂ ਲਾ ਲਈਏ। ਕਿੱਥੇ ਪਏ ਆ?
ਲਓ ਜੀ, ਪੱਠਿਆਂ ਦੇ ਨਾਲ ਤੇ ਮੂਲੀ ਆ ਹੈਗੇ ਆ ਸ਼ਲਗਮ ਚਿੱਟੇ ਤੇ ਗੁਲਾਬੀ ਜਿਹੇ, ਤੇ ਆ ਹੋ ਗਈਆਂ ਮੂਲੀਆਂ, ਮੂਲੀਆਂ ਦੀ ਭੁਰਜੀ
ਹੈਂ।
ਤੇ ਮੂਲੀਆਂ ਦੀ ਸਬਜ਼ੀ। ਕਿਆ ਬਾਤਾਂ ਮੂਲੀਆਂ ਮੂਲੀਆਂ ਹਨਾ। ਤਾਂ ਆਪਾਂ ਦੁਸਹਿਰੇ ਤੋਂ ਪਹਿਲਾਂ ਪਹਿਲਾਂ ਪੱਠੇ ਬੀਜ ਲੈਣੇ, ਜਾਣੀ ਸਾਗ ਬੀਜ ਲੈਣਾ ਆ ਹਨਾ। ਦੀਵਾਲੀ ਤੱਕ ਲੱਗਦਾ ਹੋ ਹੀ ਜਾਣਾ ਆ। ਲਓ ਜੀ, ਤਿੰਨਾਂ ਪਿਓ ਪੁੱਤਾਂ ਨੇ ਥਾਂ ਸਵਾਰ ਲਿਆ ਤੇ ਹੁਣ ਮੇਰੀ ਵਾਰੀ ਲੱਗ ਗਈ ਤੇ ਕਹਿੰਦੇ ਚਲੋ ਮੂਲੀਆਂ ਚੁੱਕੋ ਤੇ ਨਾਲੇ ਸ਼ਲ ਸ਼ਲਗਮ ਚੁੱਕੋ ਨਾ ਜੇ ਤੁਸੀਂ ਖਾਣੇ ਤਾਂ। ਤੇ ਵਿਹਲੇ ਆਪਾਂ ਕਿਸੇ ਨੂੰ ਕਹਿੰਦੇ ਰਹਿਣ ਦੇਣਾ ਹੈਗਾ ਤੇ ਟੱਬਰ ਸਾਰਾ ਕੰਮ ਕਰੂਗਾ। ਤਾਂ ਅੱਜ ਕੰਮ ਚੱਲਦਾ ਜ਼ੋਰਾਂ ਤੇ, ਤੇ ਧੁੱਪ ਵੀ ਬਹੁਤ ਤਿੱਖੀ ਆ। ਚਲੋ ਖੈਰ, ਧੁੱਪ ਵਿੱਚ ਕੰਮ ਕਰਦੇ ਚੱਲਦੇ ਰਹਿਣੇ ਆ ਤੇ ਆਪਾਂ ਨੂੰ ਕੰਮ ਕਾਰ ਵੀ ਜ਼ਰੂਰੀ ਆ ਨਾ। ਜੇ ਆਪਾਂ ਧੁੱਪ ਦੇਖਦੇ ਤਾਂ ਕੰਮ ਕਾਰ ਕੋਈ ਨਹੀਂ ਹੁੰਦਾ ਹੈਗਾ। ਤਾਂ ਅੱਜ ਹੰਬਲਾ ਮਾਰ ਕੇ ਕੋਸ਼ਿਸ਼ ਕਰਨੀ ਆ ਵੀ ਅੱਜ ਪੱਠੇ ਵੀ ਵੀ ਦੇਣੇ ਆ ਨਾ, ਜਾਣੀ ਇਹ ਪ੍ਰੋਬਲਮ ਸਾਰੀ ਸੋਲਵ ਹੋ ਜਾ ਕਰ ਲੈਣੀ ਅੱਜ, ਭਾਵੇਂ ਅੱਜ ਧੁੱਪ ਆ, ਕੋਈ ਚੱਕਰ ਨਹੀਂ ਹੈਗਾ। ਤੇ ਦੇਖੋ ਜੀ, ਮੈਂ ਹੁਣ ਜਿਹੜੀ ਗਵਲੀ ਵੱਟ ਆ, ਇੱਥੇ ਪਹਿਲਾਂ ਮੂਲੀਆਂ ਚੁੱਕਣੀਆਂ ਤੇ ਮੂਲੀਆਂ ਵੀ ਅੱਜ ਕੱਲ੍ਹ ਨਾ ਬਹੁਤ ਬਰੀਕ ਬਰੀਕ ਜਾਣੀ ਦਵਾਈ ਜਿਹੀ ਲੱਗੀ ਹੁੰਦੀ ਆ, ਤੇ ਉਹ ਪੂਰੀ ਵੱਟ ਲਾ ਦੇਣੀ ਆ ਤੇ ਮੂਲੀਆਂ ਵਾਹਵਾ ਹੋਣੀਆਂ ਤੇ ਆਪ ਵੀ ਖਾਵਾਂਗੇ, ਆਪਣੇ ਭੈਣ ਭਰਾਵਾਂ ਨੂੰ ਵੀ ਖਵਾਵਾਂਗੇ ਹੈ ਨਾ। ਤੇ ਦੂਜੀ ਸਾਈਡ 'ਤੇ ਲਾ ਦੇਣੇ ਸ਼ਲਗਮ। ਤੇ ਬਸ ਥੋੜ੍ਹਾ ਮੈਂ ਵੀ ਮੈਂ ਕਿਹਾ ਯੋਗਦਾਨ ਪਾ ਲਵਾਂ ਨਾ ਕੰਮ ਕਾਰ ਵਿੱਚ। ਤੇ ਪਿਛਲੇ ਸਾਲ ਵੀ ਮੈਂ ਹੀ ਲਾਈ ਮੈਂ ਹੀ ਲਾਈਆਂ ਸੀਗੀਆਂ ਤੇ ਚਲੋ ਰਲ ਮਿਲ ਕੇ ਸਾਂਝਾ ਕੰਮ ਹੋ ਜਾਂਦਾ ਆ ਨਾ। ਤੇ ਵਿਚਾਰੇ ਸਵੇਰ ਦੇ ਲੱਗੇ ਆ, ਬਾਣ ਹੋ ਗਏ ਇਹਨਾਂ ਦੇ ਤਿੰਨ ਤਿੰਨਾਂ ਪਿਓ ਪੁੱਤਾਂ ਦਾ ਹੈ ਨਾ। ਤੇ ਇਹਨੂੰ ਸਵਾਰਿਆ, ਵਿੱਚੋਂ ਘਾਹ ਕੱਢਿਆ ਤੇ ਕਹੀ ਦੇ ਨਾਲ ਸਵਾਰਿਆ ਤੇ ਨਾਲ ਜਿੰਦੇ ਦੇ ਨਾਲ ਹੈ ਨਾ। ਤੇ ਚਲੋ ਖੈਰ ਵਧੀਆ ਹੋ ਜਾਂਦਾ ਆ ਤੇ ਥਾਂ ਸਵਾਰਿਆ ਹੋਵੇ ਤੇ ਨਹੀਂ ਤੇ ਫਿਰ ਜਦੋਂ ਆਪਾਂ ਪੱਠੇ ਵੱਢਦੇ ਹਾਂ, ਦਾਤੀ ਫਸਦੀ ਵਿੱਚ ਪੱਠਿਆਂ ਦੇ ਤੇ ਫਿਰ ਸਹੀ ਨਹੀਂ ਹੁੰਦਾ ਹੈਗਾ, ਤੇ ਸਵਾਰਿਆ ਵੀ ਸੋਹਣਾ ਲੱਗਦਾ ਆ। ਚਲੋ ਠੀਕ, ਮੈਂ ਹੁਣ ਮੂਲੀਆਂ ਲਾ ਕੇ ਸ਼ਲਗਮ ਲਾ ਲਵਾਂ ਤੇ ਥੋੜ੍ਹੀ ਇਹਨਾਂ ਨੂੰ ਵੀ ਹੈਲਪ ਹੋ ਜੂਗੀ ਨਾਲ ਮੇਰੇ। ਤੇ ਲਓ ਜੀ, ਸ਼ਾਮ ਦਾ ਹੋ ਗਿਆ ਟਾਈਮ ਚਾਰ ਵਜੇ ਦਾ ਤੇ ਸਵੇਰੇ ਸਾਰਾ ਸਵਾ ਥਾਂ ਸਵਾਰਾ ਕੀਤਾ, ਫਿਰ ਮੂਲੀਆਂ ਸ਼ਲਗਮ ਜੋ ਸੋ ਲਾਏ ਹੈ ਨਾ ਤੇ ਲੱਗੇ ਰਹੇ ਸਵੇਰੇ ਸਾਰੇ ਜਣੇ, ਸਾਰਾ ਟੱਬਰ ਨਾ ਜਾਣੀ ਕੰਮ ਜ਼ੋਰਾਂ 'ਤੇ ਚੱਲ ਚੱਲਦਾ ਸੀਗਾ। ਤੇ ਹੁਣ ਸਾਡੇ ਰਹਿ ਗਿਆ ਸੀਗਾ ਚਟਾਲਾ ਲਾਉਣਾ ਹੈ ਨਾ, ਬੀਜਣਾ ਮਤਲਬ। ਹੁਣ ਪਾਣੀ ਛੱਡਤਾ ਆ, ਦੇਖੋ ਪਾਣੀ ਆ ਰਿਹਾ। ਤਾਂ ਹੁਣ ਕਿਆਰੇ ਦੋਨੇ ਭਰ ਕੇ ਤੇ ਫਿਰ ਛੱਟਾ ਦੇਣਾ ਚਟਾਲੇ ਦਾ, ਬਾਜਰਾ ਕਹੀ ਜਾਂਦੀ ਹਾਂ ਮੈਂ। ਤੇ ਦੇਖੋ ਜੀ, ਕੱਲ੍ਹ ਹੈਗਾ ਦੁਸਹਿਰਾ ਤੇ ਅੱਜ ਤੋਂ ਹੀ ਤਿਆਰੀਆਂ ਸ਼ੁਰੂ ਹੋਣ ਲੱਗੀਆਂ, ਬਾਜ਼ਾਰ ਭਰੇ ਹੋਣੇ ਆ, ਖਰੀਦ ਫਰੋਦ ਹੈ ਨਾ। ਪਰ ਹੁਣ ਚਾਅ ਨਾ ਪਹਿਲਾਂ ਵਰਗਾ ਨਹੀਂ ਰਹਿ ਗਿਆ ਹੈਗਾ ਪਤਾ ਤਿਉਹਾਰਾਂ ਦਾ ਵੀ ਹੈ ਨਾ। ਪਹਿਲਾਂ ਬਹੁਤ ਚਾਅ ਹੁੰਦਾ ਛੋਟੇ ਹੁੰਦੇ ਹੈ ਨਾ, ਤੇ ਹੁਣ ਜਿੱਦਾਂ ਕਹਿ ਲਓ ਅਗਾਂਹ ਸਮਾਂ ਕਿੱਦਾਂ ਕਿੱਦਾਂ ਆਈ ਜਾਂਦਾ ਨਾ, ਤੇ ਉਹ ਚਾਅ ਖਤਮ ਹੋਈ ਜਾਂਦੇ ਆ। ਜਿੱਦਾਂ ਹੁਣ ਆਪਾਂ ਆਲੇ ਦੁਆਲੇ ਦੀ ਖਬਰਾਂ ਸੁਣਦੇ ਆ, ਇੱਥੇ ਉਹ ਹੋ ਗਿਆ, ਇੱਥੇ ਇਹ ਹੋ ਗਿਆ, ਉਹ ਹੋ ਗਿਆ ਨਾ। ਤੇ ਆਹ ਹੜ੍ਹਾਂ ਕਰਕੇ ਵੀ ਕਿੰਨਾ ਨੁਕਸਾਨ ਹੋਇਆ ਤੇ ਦੋ ਹਜ਼ਾਰ ਪੱਚੀ ਭਾਰਾ ਹੀ ਭਾਰੀ ਰਿਹਾ ਹੈ ਨਾ ਸਾਰਿਆਂ ਲਈ ਹੈ ਨਾ। ਤੇ ਜਿਹੜੇ ਜਿਨ੍ਹਾਂ ਦੇ ਘਰ ਹੈ ਨਹੀਂ, ਉਹਨਾਂ ਨੇ ਕਿੱਥੋਂ ਦੀਵਾ ਬਾਲ ਲੈਣਾ ਆਪਣਾ ਦੁਸਹਿਰੇ ਦਾ ਹੈ ਨਾ, ਦੀਵਾਲੀ ਦਾ। ਤੇ ਜਿਹੜਾ ਦੋ ਹਜ਼ਾਰ ਪੱਚੀ ਬਹੁਤ ਮਾੜਾ ਰਿਹਾ ਆ।
ਤੇ ਇੱਧਰ ਦੇ ਖਬਰਾਂ ਸੁਣ ਕੇ ਵੀ ਬਹੁਤ ਮਨ ਖਰਾਬ ਹੁੰਦਾ ਨਾ। ਤੇ ਕੋਈ ਨਹੀਂ ਚਾਅ ਹੈਗਾ ਦੁਸਹਿਰੇ ਦਾ, ਇੱਧਰ ਦੀਵਾਲੀ ਲੰਘ ਜਾਣੀ ਹੈ ਤੇ ਇਦਾਂ ਹੀ ਦੁਸਹਿਰਾ ਹਨਾ। ਚਲੋ ਖੈਰ ਰੱਬ ਦੇ ਰੰਗ ਜਿੱਥੇ ਉਹ ਰੱਖੇ ਰਹਿਣਾ ਪੈਂਦਾ ਹਨਾ। ਤੇ ਬਾਕੀ ਆ ਪਹਿਲੇ ਕਿਆਰੇ ਨੂੰ ਪਾਣੀ ਮੋੜਿਆ ਆ ਤੇ ਉਹ ਨੱਕਾ ਲੱਗ ਚੱਲਾ ਆ। ਉਹ ਬੰਗਲੇ ਵੀ ਆ ਗਏ ਨਾਲ ਹੀ ਹਨਾ। ਇਹਨਾਂ ਨੂੰ ਫਿਰ ਕੀ ਦਿਸਣ ਲੱਗ ਪੈਂਦਾ ਵਿੱਚੋਂ ਨਾ, ਜਿਹੜੇ ਨਾਲ ਜਦੋਂ ਖੇਤ ਵਾਹੁੰਦੇ ਹੁੰਦੇ ਉਦੋਂ ਹੀ ਉਦੋਂ ਹੀ ਬੰਗਲੇ ਚੁੱਕਦੇ ਹੁੰਦੇ, ਮੈਨੂੰ ਲੱਗਦਾ ਕੀੜੇ ਮਕੌੜੇ ਖਾਂਦੇ ਹੋਣੇ ਆ ਇਹ।
ਠੰਡ ਬਾਹਰ ਆ ਜਾਂਦੀ ਆ, ਹੁੰਦੇ ਠੰਡ ਤਾਂ ਆ ਜਾਂਦੀ ਹੁੰਦੀ ਆ।
ਹਾਂ ਤਾਂਹੀਓ ਫਿਰ ਧੌਣ ਬਹੁਤ ਲੰਬੀ ਹੁੰਦੀ ਇਹਨਾਂ ਦੀ।
ਮੇਰੇ ਧੋਣਾ ਕਿ ਧੋਣੇ ਆ ਦੀ
ਤੁਹਾਡੀ ਧੌਣ, ਤੁਸੀਂ ਬੰਗਲੇ ਆ,
ਇਹ ਧੌਣ ਮੇਰੀ ਧੌਣ ਵਰਗੀ ਆ।
ਤੂੰ ਇਹ ਸ਼ਕਤੀਮਾਨ ਨੇ ਉੜ ਕੇ ਕਦੀ ਇੱਥੇ ਕਦੀ ਸ਼ਹਿਰ ਕਦੀ ਇੱਥੇ ਪਿੰਡ ਹਨਾ। ਦੇਖੋ ਡਾਕਟਰ ਸਾਹਿਬ ਜਲੰਧਰ ਸ਼ਹਿਰ ਜਾ ਕੇ ਆਏ ਆ, ਥੋੜਾ ਕੰਮ ਸੀ ਉੱਥੇ ਹਨਾ। ਆ ਕੇ ਫਟਾਫਟ ਚਾਹ ਬਣਾਈ, ਚਾਹ ਪੀਤੀ ਤੇ ਫਿਰ ਤੁਰ ਪਏ ਫਟਾਫਟ ਵੀ ਹੁਣ ਸਾਡਾ ਕਿਤੇ ਅੱਜ ਕੰਮ ਰਹਿ ਨਾ ਜਾਵੇ, ਜੇ ਬਹਿ ਗਏ ਤਾਂ ਰਹਿ ਗਏ, ਇਹ ਤੁਰ ਪਏ ਤਾਂ ਚਲੋ ਕੰਮ ਨਿਬੜ ਜਾਂਦਾ ਨਾ। ਜਾਣੀ ਇੰਨੇ ਕੰਮ ਦੇ ਮਿਹਨਤੀ ਇੰਨਾ ਕੰਮ ਕਰਦੇ ਆ, ਪਰ ਇਹਨਾਂ ਨੂੰ ਘੁੰਮਣ ਦਾ ਸ਼ੌ- ਸ਼ੌਂਕ ਹੈ ਨਹੀਂ, ਕਿਤੇ ਜਾਂਦੇ ਨਹੀਂ ਘੁੰਮਣ।
ਹੈ ਮਿਹਨਤ ਮੁਹਨਤ ਕੋਈ ਨਹੀਂਗਾ, ਐਵੇਂ ਫੁਕਰੀਆਂ ਹੀ ਆ ਸਾਡੀਆਂ।
ਸਹੀ ਗੱਲ, ਕਿਤੇ ਨਹੀਂ ਜਾਂਦੇ ਘੁੰਮਣ। ਇਹੀ ਸਮਾਂ ਕਹਿ ਦਈਦਾ ਚਲੀਏ ਉੱਥੇ ਚਲੀਏ ਉੱਥੇ, ਨਾ ਨਾ ਨਾ, ਕੋਈ ਸ਼ੌਂਕ ਨਹੀਂ ਇਹਨਾਂ ਨੂੰ ਘੁੰਮਣ ਜਾਣ ਦਾ, ਨਾ ਕਿਤੇ ਜਾਂ ਕਿੱਦਾਂ ਵੀ ਆ ਜੇ ਉਹ ਆ ਹਨਾ। ਤੇ ਅਸੀਂ ਵੀ ਹੁਣ ਉੱਦਾਂ ਦੇ ਬਣ ਗਏ ਨਾਲ ਰਹਿ ਕੇ ਇਹਨਾਂ ਦੇ ਨਾ, ਜਿੱਦਾਂ ਦੇ ਹੁਣ ਇਹ ਹੈਗੇ ਆ। ਤੇ ਜਿੱਦਾਂ ਕਹਿੰਦੇ ਨਾ ਸਿਆਣੇ, ਜਿੱਦਾਂ ਦਾ ਦੇਸ ਉੱਦਾਂ ਦਾ ਭੇਸ ਕਰ ਲਿਆ ਅਸੀਂ ਵੀ ਹਨਾ, ਨਾਲ ਰਲ ਕੇ ਰਹਿ ਕੇ। ਚਲੋ ਨਹੀਂ ਜਾਣਾ ਤਾਂ ਨਾ, ਨਹੀਂ ਜਾਣਾ ਨਾ ਸਹੀ ਹੈ ਨਾ, ਤੇ ਚੱਲ ਅਸੀਂ ਘਰ ਬੈਠੇ ਆਪਣੇ ਆਪਣੀਆਂ ਭੈਣ ਭਰਾਵਾਂ ਨੂੰ ਮਿਲ ਲੈਂਦੇ ਹਾਂ YouTube ਜ਼ਰੀਏ। ਉਹਨਾਂ
ਟਾਈਮ ਹੀ ਨਹੀਂ ਹੁੰਦਾ ਭਾਈ, ਇਹ ਘੁੰਮਣਾ ਫਿਰਨਾ ਜਿਹੜਾ ਨਾ, ਇਹ ਵਿਹਲੇ ਵਿਹਲੇ ਬੰਦਿਆਂ ਕੰਮ ਆ।
ਵਿਹਲੇ ਬੰਦਿਆਂ ਦਾ ਕੰਮ ਆ।
ਸਾਕੋ ਹੈ ਨੀਗਾ ਟਾਈਮ ਇਹਦਾ ਘੁੰਮਣ ਫਿਰਨ ਦਾ, ਸਿੱਧੀ ਗੱਲ ਜਿਹੜੀ ਆ। ਚਾਹੇ ਗੁੱਸਾ ਕਰਨ ਨਾ ਜੋ ਮਰਜ਼ੀ ਕਰਨ, ਇੱਕ ਇੱਕ ਮਿੰਟ ਕੀਮਤੀ ਆ ਅੱਜ ਕੱਲ੍ਹ।
ਤੇ ਬਸ
ਹਾਲੇ ਝੋਨਾ ਵੱਢਣਾ ਪਿਆ ਸਾਰਾ ਹੀ, ਫਿਰ ਪੱਠੇ ਬੀਜਣੇ ਪਏ, ਬੀਜਣ ਲੱਗਾ ਅੱਜ। ਉਧਰ ਆਲੂ ਲਾਉਣੇ ਆ ਪਏ, ਹਜੇ ਆਲੂ ਲਾਉਣੇ ਆ।
ਦੇਖੋ ਜੀ ਕਿੰਨੇ ਕੰਮ ਕਰਾ ਤੇ ਕਿੱਥੇ ਕਿੱਥੇ ਜਾਵਾਂ, ਕਿਤੇ ਵੀ ਨਹੀਂ ਜਾ ਸਕਦੇ,
ਆਹ ਥਾਂ ਵਾਹ ਕੇ ਆਹ ਥਾਂ ਵਾਹ ਕੇ ਵੀ ਆਲੂਆਂ ਤਿਆਰ ਕਰਨਾ ਆ। ਕਿੱਥੇ ਚੱਲ ਜਾਂਗਾ ਮੈਂ? ਕਮਾਲ ਦੀ ਗੱਲ ਆ।
ਕਿਤੇ ਵੀ ਨਹੀਂ ਜਾ ਸਕਦੇ।
ਕੀ ਕਹਿੰਦੇ ਹੁੰਦੇ ਆ ਹਨਾ ਉਹ, ਕੀ ਕਹਿੰਦੇ, ਮਸੀਤ ਤੱਕ ਦੌੜ, ਮੂਸੇ ਦੀ ਮਸੀਤ ਤੱਕ ਦੌੜੀ ਹੁੰਦੀ ਆ, ਉਹ ਤੋਂ ਗਾਂਹ ਨਹੀਂ ਹੈਗੀ।
ਸਾਡੇ ਮੂਸੇ ਦੀ ਇੱਥੇ ਤੱਕ ਹੀ ਰਹਿਣਾ, ਗਾਂਹ ਨਹੀਂ ਜਾਣਾ ਅਸੀਂ।
ਆ ਹੁਣ ਬਰਸੀਮ ਮੈਂ ਕਿਹਾ ਚੱਲ ਬੀਜ ਦਿੰਦੇ ਆ, ਕਿਤੇ ਰਹਿ ਨਾ ਜਾਵੇ ਬੱਤੀ, ਪਤਾ ਨਹੀਂ ਕੋਈ ਕੱਲ੍ਹ ਆਉਣੀ ਕਿ ਨਹੀਂ ਆਉਣੀ। ਅੱਜ ਆਈ ਆ, ਲਾਹਾ ਲੈ ਲਓ।
ਸਹੀ ਗੱਲ ਆ, ਲਾਹਾ ਲੈ ਲਓ ਲੈਟ ਦਾ।
ਇਸ ਕਰਕੇ ਨਾ ਇਹ ਤੋਂ ਬਾਅਦ ਵਿੱਚ ਫਿਰ ਆਲੂ ਲਾਉਣੇ ਉੱਧਰ, ਆਲੂਆਂ ਤੋਂ ਬਾਅਦ 'ਚ ਝੋਨਾ ਕੱਟਣਾ, ਝੋਨਾ ਕੱਟ ਕੇ ਫਿਰ ਆਹ ਆਲੂ ਲਾਉਣੇ ਇੱਧਰ ਬੀ ਵਾਸਤੇ।
ਚਲੋ ਜੀ ਵਧੀਆ ਵਧੀਆ ਹੈਗਾ,
ਇੱਕ ਮਿੰਟ ਦਾ ਟਾਈਮ ਹੈ ਨਹੀਂਗਾ ਸਾਡੇ। ਕਾਹਦੇ ਦੁਸਹਿਰੇ, ਦੁਸਹਿਰੇ ਤੋਂ ਉਹਨਾਂ ਦੇ ਆ ਜਿਹੜੇ ਮਤਲਬ ਕਿ ਵਿਹਲੇ ਆ, ਜਿਹਨਾਂ ਨੇ ਦੁਸਹਿਰੇ ਦੇਖਣੇ ਆ, ਰਾਵਣ ਦੇਖਣਾ ਸੜਦਾ ਕਿ ਤੇ ਹੋਰ ਰਾਮਲੀਲਾ ਖੇਡਣ ਦੇਖਣੀ ਆ।
ਵਿਹਲੇ ਆ ਘੁੰਮਣ ਫਿਰਨ ਵਾਲੇ ਹਨਾ।
ਸਾਡੇ
ਪਰ ਕੱਲ ਦੇਖਾਂ, ਕੋਸ਼ਿਸ਼ ਕਰਾਂ ਕੱਲ ਜਾਣ ਦੀ ਮਾੜਾ ਜਿਹਾ।
ਕੋਸ਼ਿਸ਼ ਕਾਸ਼ ਕੱਲ੍ਹ ਦੀ ਔਖੀ ਆ, ਕੋਸ਼ਿਸ਼ ਕੱਲ੍ਹ ਦੀ ਔਖੀ।
ਕਿੱਦਾਂ?
ਕੱਲ੍ਹ ਨੂੰ ਫਿਰ ਆਲੂਆਂ ਚੀਰਨੇ ਪੈਣਾ ਉੱਧਰ ਤਿਆਰ ਕਰਕੇ, ਉਹਨੂੰ ਕਹਿਣਾ ਆਲੂ ਕਿਹੜੇ ਭਾਈ ਲੇਟ ਹੁੰਦੇ ਆ, ਮਸ਼ੀਨ ਵਾਲੇ ਨੂੰ ਕਹਿਣਾ।
ਅੱਛਾ ਅੱਛਾ, ਉਧਰ ਵੀ ਜਾਣੇ ਆ, ਠੀਕ ਹੈ ਠੀਕ ਹੈ। ਚਲੋ ਖੈਰ ਕੋਈ ਗੱਲ ਨਹੀਂ, ਮੇ ਮਿਹਨਤ ਕਰਾਂਗੇ ਤਾਂ ਫਿਰ ਖਾਵਾਂਗੇ ਹਨਾ, ਜਦ ਮਿਹਨਤ ਨਹੀਂ ਕਰਨੀ ਤੇ ਫਿਰ ਖਾਣਾ ਕਿੱਥੋਂ ਆ।
ਪੱਤਾ ਪੱਧਰਾ ਹੀ ਆ ਵੀ। ਇਹਨਾਂ ਥਾਂ ਤੇ ਮੈਂ ਤੇ ਗੁਰਲਾਲ ਨੇ ਬੜੀ ਮਿਹਨਤ ਕੀਤੀ।
ਸਹੀ ਗੱਲ ਆ,
ਸਾਢੇ ਛੇ ਵਜੇ ਆਏ ਸੀਗੇ, ਦਸ ਸਾਢੇ ਦਸ ਗਏ ਇੱਥੋਂ ਅਸੀਂ, ਤਾਂ ਉੱਚਾ ਨੀਵਾਂ ਸੀ ਪੱਧਰਾ ਕੀਤਾ। ਦੇਖ ਲਓ ਪਾਣੀ ਦੀ ਮਾਤਰ ਐ ਬਰਾਬਰ ਜਾ ਰਿਹਾ ਆ, ਬਿਲਕੁਲ ਪਾਣੀ ਬਰਾਬਰ ਜਾ ਰਿਹਾ।
ਵਿਚਾਰਾ ਪਾਣੀ ਪੀ ਕੇ ਆ ਗਿਆ ਘਰੋਂ, ਚਾਹ ਦੁੱਧ ਵੀ ਨਹੀਂ, ਕੁਛ ਵੀ ਨਹੀਂ ਪੀਤਾ ਉਹਨੇ।
ਬੋਣੇ ਆ ਨੇ ਉੱਚਾ ਨੀਵਾਂ ਕਰ ਦਿੱਤਾ ਸੀ, ਅਣਜਾਣ ਸੀ ਥੋੜ੍ਹਾ ਬੰਦਾ। ਤੇ ਇਹ ਹੁਣ ਦੇਖ ਲਓ ਤੁਸੀਂ ਨਾ, ਬਰਾਬਰ ਪਾਣੀ ਜਾ ਰਿਹਾ ਆ।
ਤੇ ਹੁਣ ਹੁਣ ਬਰਾਬਰ ਹੋਇਆ ਤੇ ਨਾ ਘਾਹ ਵਿੱਚ, ਘਾਹ ਵੀ ਹੈ ਨੀਗਾ ਵਿੱਚ, ਤੇ ਪਾਣੀ ਬਹੁਤ ਸੋਹਣਾ ਦੌੜਾ ਹੀ ਜਾਣ ਡਿਆ, ਭੱਜਾ ਹੀ ਜਾਣ ਡਿਆ ਪਾਣੀ। ਦੇਖੋ ਜੀ, ਮਿਹਨਤ ਕਰਦਿਆਂ ਨੂੰ ਕੋਈ ਘਾਟਾ ਨਹੀਂ, ਕਰਨ ਵਾਲਾ ਬੰਦਾ ਹੋਣਾ ਚਾਹੀਦਾ ਹੈ ਨਾ। ਜਿੱਦਾਂ ਹੁਣ ਕਹਿ ਲਓ ਵੀ ਆਪਾਂ ਬਾਹਰਲੇ ਦੇਸ਼ ਜਾਂਦੇ ਆ ਨਾ, ਜਦੋਂ ਕਿਸਮਤ ਹਾਰ ਜਾਂਦੀ ਆ, ਉੱਥੇ ਵੀ ਨਹੀਂ ਗੱਲ ਬਣਦੀ ਹੈਗੀ, ਤੇ ਫਿਰ ਘਰੇ ਹੀ ਆਉਣਾ ਪੈਂਦਾ ਆ। ਤਾਂ ਕਿ ਗੱਲ ਕਰਮਾਂ ਦੀ ਲਾ ਲਓ ਹਨਾ। ਤੇ ਪਹਿਲੀ ਗੱਲ ਅਸੀਂ ਤਾਂ ਜਾਣਾ ਨਹੀਂ ਕਿਤੇ ਵੀ ਹਨਾ, ਤੇ ਅਸੀਂ ਆਪਣੀ ਮਿੱਟੀਆਂ ਜੁੜ ਕੇ ਰਹਿਣਾ, ਤੁਹਾਨੂੰ ਲਾਈਵ 'ਚ ਦੱਸਦੇ ਹੁੰਦੇ ਆ ਨਾ ਵੀ ਅਸੀਂ ਬਾਹਰ ਨਹੀਂ ਜਾਣਾ ਹੈਗਾ।
ਆਹ ਮਿੱਟੀ ਆ ਸਾਡੀ, ਆਹ ਮਿੱਟੀ ਆ।
ਨਾਲ ਪਾਣੀ ਆ ਤੇ ਮਿੱਟੀ ਦੇ ਨਾਲ ਪਾਣੀ ਆ। ਚਲੋ ਇਹ ਠੀਕ ਹੈ, ਤੁਹਾਨੂੰ ਹੁਣ ਛਿੱਟਾ ਦੇ ਦਿੰਨੇ ਦਿਖਾਉਂਦੇ ਕਿੱਦਾਂ ਛਿੱਟਾ ਮਤਲਬ ਦਿੰਨੇ ਆ ਡਾਕਟਰ ਸਾਹਿਬ, ਵੀਡੀਓ ਲੰਬੀ ਹੋ ਜਾਣੀ ਬਹੁਤ ਜ਼ਿਆਦਾ। ਲਓ ਜੀ, ਚਟਾਲਾ ਤੇ ਵਿੱਚ ਸਰੋਂ ਹੈ ਨਾ। ਸਰੋਂ ਕਿਹੜੀ ਪਾਈ ਹੈ?
ਗੋਭੀ ਦਾ ਰਾਇਆ ਜੀ।
ਰਾਇਆ ਤੇ ਗੋਭੀ ਹੈ ਨਾ। ਤੇ ਪਿਛਲੀ ਵਾਰੀ ਖਰੇ ਤੋਰੀਆ ਪੈ ਗਈ ਸੀਗੀ।
ਹੂੰ, ਤੋਰੀਆ ਪੈ ਗਈ ਸੀਗੀ।
ਨਹੀਂ, ਤੋਰੀਆਂ ਸਰੋਂ ਸੀਗੀ, ਉਹ ਤੋਰੀਆ ਪੈ ਗਿਆ ਸੀ ਹੈ ਨਾ। ਤੇ ਲਿਆਂਦਾ ਕੁਛ ਤੇ ਨਿਕਲ ਨਿਕਲਿਆ ਮਗਰੋਂ ਕੁਛ ਹੈ ਨਾ। ਪਾਣੀ ਦੀ ਵਾਹਵਾ ਸਪੀਡ ਨਾਲ ਆਉਣ ਡਿਆ, ਪਾਣੀ ਦੌੜਾ ਹੀ ਆਉਂਦਾ। ਲਓ ਜੀ, ਉਧਰ ਚਕੋਰਾਂ ਤੇ ਹੋਰ ਕੀ ਬੰਗਲੇ ਆ ਗਏ ਆਪਣਾ ਹੱਕ ਲੈਣ, ਖਾਣ ਪੀਣ ਡਏ ਆ। ਤੇ ਇਧਰਲੀ ਸਾਈਡ ਵੀ ਭਰ ਗਈ ਆ। ਹੁਣ ਚਾਹ ਪੀ ਚਾਹ ਪੀ ਹੋ ਰਹੀ ਆ, ਚਾਹ ਪੀ ਕੇ ਹੁਣ ਹੋ ਜਾਣਾ ਸਟਾਰਟ ਹਨਾ। ਤੇ ਉਹ ਉਹਨੂੰ ਕਹਿੰਦੇ ਟਟੌਲੀ, ਉਹ ਲੰਮੀ ਲੱਤਾਂ ਵਾਲੀ ਨੂੰ ਟਟੌਲੀ ਹੈ ਨਾ।
ਹੂੰ,
ਇਹ ਵੀ ਕੁਛ ਖਾਣ ਪੀਣ ਆਈ ਆ। ਕਿੰਨੀ ਛੇਤੀ ਪਾਣੀ ਪੀ ਲਿਆ ਪਰਲੇ ਕਿਆਰੇ ਨੇ। ਹੂੰ ਹੂੰ ਇੰਨੀ ਛੇਤੀ। ਪਿਆਸੀ ਧਰਤੀ ਹੈ ਨਾ, ਧੁੱਪ ਪੈਂਦੀ ਹੈ ਬਹੁਤ ਜ਼ਿਆਦਾ।
ਤਵੀਆਂ ਲੱਗੀ ਆ ਪਾਣੀ ਪੀਣੀ।
ਹਾਂ, ਤੇ ਬੀ ਵੀ ਰੱਖ ਲਿਆ ਬਾਲਟੀ 'ਚ ਪਾ ਕੇ, ਤੇ ਸਰੋਂ ਸੀਗੀ ਉਹ ਚੇਤਾ ਭੁੱਲ ਗਿਆ, ਉਹ ਵੀ ਵਿੱਚ ਮਿਕਸ ਕਰਦੇ। ਉਹ ਵੀ ਵਿੱਚ ਵਿੱਚ ਰਲਾਉਣੀ ਕਿ ਵੱਟਾਂ ਤੇ ਲਾਉਣੀ ਹੈ ਸਰੋਂ? ਉਹ ਵਿੱਚ ਲਾਉਂਦੇ ਆ ਨਾ, ਸੋਹਣੀ ਸਰੋਂ ਹੋ ਜੂ।
ਇੱਧਰ ਲਾ ਦੇਣੀ ਆ।
ਜਿਹੜੀ ਰਾਇਆ ਸਰੋਂ ਦਾ ਹੁੰਦਾ ਨਾ ਸਾਗ ਬਹੁਤ ਸੋਹਣਾ ਬਣਦਾ ਆ, ਤੇ ਗਾਂਹ ਗੰਦਲਾਂ ਬਣ ਜਾਂਦੀਆਂ ਉਹਦੀਆਂ। ਪਹਿਲਾਂ ਲਓ ਸਰੋਂ ਦਾ ਹੀ ਹੁੰਦਾ। ਤੇ ਲਓ ਜੀ, ਇਹ ਵੀ ਅੱਜ ਕੰਮ ਨਿਬੜਿਆ ਹਨਾ, ਤੇ ਰਹਿੰਦਾ ਰਹਿ ਜਾਣਾ ਸੀਗਾ, ਤੇ ਜੇ ਹਿੰਮਤ ਮਾਰੀ ਤੇ ਚਲੋ ਹੋ ਗਿਆ ਖੈਰ ਹਨਾ। ਤੇ ਉਹ ਬਸ ਕੰਡਾ ਲੱਗਣ ਵਾਲਾ ਹੀ ਹੈ ਨਾ ਬੰਨੇ ਨੂੰ ਪਾਣੀ ਦਾ। ਚਿੱਟਾ ਹੁਣ ਦੇ ਦੇਣਾ ਇਹਨੂੰ ਵੀ। ਤੇ ਜੋਤ ਨੇ ਆਉਣਾ ਹੁਣ ਲੈ ਕੇ ਸਰੋਂ, ਚੇਤਾ ਭੁੱਲ ਗਿਆ ਘਰ, ਉਹ ਕਰਾਂਗੇ ਮਿਕਸ।
ਬੰਗਲੇ ਖੇਤ ਵਾਹੀਏ ਚਾਹੇ ਪਾਣੀ ਮੋੜੀਏ, ਇਹਨਾਂ ਨੇ ਆਉਣਾ ਹੀ ਆਉਣਾ ਹੁੰਦਾ ਨਾ। ਇਹ ਰੌਣਕ ਹੁੰਦੇ ਕਹਿੰਦੇ ਖੇਤਾਂ ਦੀ ਇਹ। ਪਾਣੀ ਬਹੁਤ ਬਲਵਾਨ ਆ। ਦੇਖੋ ਜੀ ਰੱਬ ਦੇ ਰੰਗ, ਵਿਚਾਰਾ ਜਿੱਥੇ ਹੜ੍ਹ ਆਇਆ ਤੇ ਕਿੱਦਾਂ ਖੇਤਾਂ ਦੇ ਖੇਤ ਨਾ ਖਤਮ ਹੋ ਗਏ। ਸੋਚ ਕੇ ਦੇਖੋ ਵੀ ਇੰਨਾ ਪਾਣੀ ਕਿੱਦਾਂ ਖੇਤਾਂ ਦੇ ਖੇਤ ਖਤਮ ਹੋ ਗਏ, ਬੰਨਿਆਂ ਦੇ ਬੰਨੇ ਖਤਮ ਹੋ ਗਏ ਨਾ, ਵੀ ਪਾਣੀ ਦਾ ਕਿੰਨਾ ਜ਼ੋਰ ਹੋਊਗਾ, ਕੀ ਹਿਸਾਬ ਤਾਂ ਹੋਊਗਾ ਨਾ ਉੱਥੇ। ਤੇ ਅੱਛਾ ਵੀ ਰੱਬ ਦੀ ਕਰੋਪੀ ਸੀ ਕੋਈ ਇਹ ਵੀ, ਹੈ ਨਾ। ਚਲੋ ਖੈਰ। ਲਓ ਜੀ, ਹੁਣ ਡਾਕਟਰ ਸਾਹਿਬ ਛੱਟਾ ਦੇਣ ਲੱਗੇ ਆ ਪੱਠਿਆਂ ਦਾ, ਤੇ ਹੁਣ ਨਾਲ ਨਾਲ ਬੰਗਲੇ ਵੀ ਆਪਣਾ ਯੋਗਦਾਨ ਪਾਈ ਜਾਂਦੇ ਖਾਣ ਪੀਣ ਵਿੱਚ ਨਾ, ਜੋ ਉਹਨਾਂ ਨੂੰ ਲੱਭਦਾ ਜੋ ਉਹਨਾਂ ਨੂੰ ਚੰਗਾ ਲੱਗਦਾ ਨਾ। ਤੇ ਹੁਣ ਛੱਟਾ ਦੇ ਹੋ ਜਾਣਾ ਤੇ ਚਲੋ ਖੈਰ ਇਹ ਵੀ ਕੰਮ ਨਿਬੜਿਆ ਨਾ, ਤੇ ਫਿਕਰ ਮੁੱਕਾ ਨਾ ਪੱਠੇ ਬੀਜਣ ਦਾ। ਬੀਜੇ ਹੋਣਗੇ ਤਾਂ ਆਪੇ ਹੋਣਗੇ ਨਾ ਹੌਲੀ ਹੌਲੀ, ਤੇ ਹੁੰਦੇ ਅਗੇਤੇ ਪੱਠੇ ਹੀ ਆ, ਜਦੋਂ ਪਛੇਤੇ ਹੋਣ ਤੇ ਫਿਰ ਉਹ ਗੱਲ ਨਹੀਂ ਬਣਦੀ ਨਾ, ਪੱਠੇ ਗਰੋਥ ਕਰਦੇ ਆ ਤੇ ਨਹੀਂ ਸਹੀ ਹੁੰਦਾ ਹੈਗਾ। ਤੇ ਹੁਣ ਸਾਰੇ ਨਾ ਇੱਧਰਲੇ ਕਿਆਰੇ 'ਚ ਵੀ ਛੱਟਾ ਦੇ ਰਹੇ ਆ ਤੇ ਉੱਧਰਲੇ 'ਚ ਦੇ ਦੇਣਾ ਆ। ਤੇ ਬਾਅਦ 'ਚੋਂ ਜਿਹੜਾ ਛਾਪਾ ਨਹੀਂ ਪਿਆ ਤੁਸੀਂ ਸਾਹਮਣੇ ਦੇਖ ਦੇਖਦੇ ਹੋਵੋਗੇ, ਤੇ ਇਹ ਫਿਰ ਛਾਪਾ ਫੇਰਨਾ ਆ ਯਾਨੀ ਪੱਠਿਆਂ ਵਿੱਚ ਵੀ ਕੋਈ ਦਾਣਾ ਯਾਨੀ ਇਕੱਲਾ ਕਿਸੇ ਪਾਸੇ ਰਹਿ ਨਾ ਜਾਵੇ, ਸਾਰੇ ਮਤਲਬ ਸਾਰੇ ਪਾਸੇ ਛੱਟਾ ਆ ਜਾਵੇ ਤੇ ਸਾਰੇ ਇੱਕ ਸਾਰ ਦਾ ਪੱਠੇ ਬੀਜੇ ਜਾਣ ਹਨਾ, ਤੇ ਵਧੀਆ ਲੱਗਦੇ ਆ। ਤੇ ਮੈਂ ਤਾਂ ਪੱਠਿਆਂ ਵਿੱਚ ਹੀ ਸ਼ਲਗਮ ਸਿੱਟ ਤੇ, ਨਾਲੇ ਮੂਲੀਆਂ ਸਿੱਟਤੀਆਂ, ਡਾਕਟਰ ਸਾਹਿਬ ਨੂੰ ਨਹੀਂ ਪਤਾ ਹੈਗਾ। ਕੁਛ ਲਾਤੀਆਂ ਬੰਨਿਆਂ ਤੇ ਕੁਛ ਵਿੱਚ ਸਿੱਟ ਤੇ, ਮੈਂ ਕਿਹਾ ਪੱਠਿਆਂ 'ਚ ਵੱਢਾਂਗੇ। ਹਾਲੋਂ ਵੀ ਪਾਈ ਵਿੱਚ ਨਾ ਆਪਾਂ, ਚਲੋ ਛੱਡ ਦਾਂਗੇ ਬਾਅਦ ਚੋਂ ਲਿਆ ਕੇ ਹੈ ਨਾ ਹਾਲੋਂ, ਪਸ਼ੂਆਂ ਲਈ ਗਰਮ ਹੁੰਦੀ ਹਾਲੋਂ ਵੀ। ਤੇ ਲਓ ਜੀ ਛੱਟਾ ਦੇ ਹੋ ਰਿਹਾ ਆ, ਤੇ ਵੀਡੀਓ ਫਿਰ ਹੋ ਜਾਣੀ ਲੰਬੀ, ਤੇ ਅੱਜ ਦੇ ਵਲੌਗ ਦਾ ਆਪਾਂ ਕਰਦੇ ਇੱਥੇ and. Video like share comment ਕਰਕੇ ਜ਼ਰੂਰ ਦੱਸਿਆ ਕਰੋ ਸਾਡੇ ਵਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ, ਨਾਲੇ ਹਾਈਪ ਦਾ ਐਕਸ਼ਨ ਜ਼ਰੂਰ ਨੱਪਿਆ ਕਰੋ ਸਾਰੇ ਜਿਹੜੇ ਭੈਣ ਭਰਾ ਹਨਾ।